हिंद में एक है तीर्थ यात्रा के लिए, कटाए जहाँ बच्चे बाप ने खुदा के लिए। ਇਹ ਸ਼ੇਰ ਅਸੀਂ ਅਕਸਰ ਹੀ ਸੁਣਦੇ ਤੇ ਪੜ੍ਹਦੇ ਹਾਂ। ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀ ਉਸਤਤ ਦੇ ਵਿੱਚ ਹਕੀਮ ਅੱਲਾ ਯਾਰ ਖ਼ਾਂ ਜੋਗੀ ਨੇ, ਜੋ ਉਰਦੂ ਦੇ ਪਾਕਿਸਤਾਨੀ ਸ਼ਾਇਰ ਨੇ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ, ਸਿੱਖ ਕੌਮ ਦੀ ਬੜੀ ਉਸਤਤ ਕੀਤੀ ਹੈ ਅਤੇ ਇਸ ਉਸਤਤ ਦੇ ਬਦਲੇ ਉਹਨਾਂ ਨੂੰ ਮੁਸਲਮਾਨ ਕੌਮ ਵੱਲੋਂ ਆਪਣੇ ਵਿੱਚੋਂ ਛੇਕ ਦਿੱਤਾ ਗਿਆ ਅਤੇ ਤਕਰੀਬਨ ਜ਼ਿੰਦਗੀ ਦੇ 30 ਸਾਲ ਉਹਨਾਂ ਨੂੰ ਮਸਜਿਦ ਦੇ ਵਿੱਚ ਨਹੀਂ ਵੜਨ ਦਿੱਤਾ ਗਿਆ। ਹਕੀਮ ਅੱਲਾ ਯਾਰ ਖ਼ਾਂ ਜੋਗੀ, ਜਿਨ੍ਹਾਂ ਨੂੰ ਆਪਣੇ ਇਸਲਾਮ ਧਰਮ ਵਿੱਚੋਂ ਛੇਕ ਦਿੱਤਾ ਗਿਆ ਅਤੇ ਕਾਫਰ ਕਹਿ ਕੇ 30 ਸਾਲ ਮਸਜਿਦ ਦੀ ਪੌੜੀਆਂ ਤੱਕ ਨਹੀਂ ਚੜ੍ਹਨ ਦਿੱਤਾ ਗਿਆ, ਉਹਨਾਂ ਦਾ ਕਸੂਰ।